ਉਹਨਾਂ ਕਿਹਾ ਕਿ ਦਿਲਜੀਤ ਦੀ Citizenship ਲੈ ਲਈ ਜਾਏ। ਮੇਰਾ ਇਸ ਗੱਲ ਤੋਂ ਵਿਰੋਧ ਹੈ ਕਿ ਇੱਕ ਕਲਾਕਾਰ ਹੈ, ਉਹਨੇ ਦੇਸ਼ ਦਾ ਮਾਣ ਵਧਾਇਆ ਹੈ, ਦੇਸ਼ ਦਾ ਨਾਮ ਵਧਾਇਆ ਹੈ, ਦੁਨੀਆ 'ਚ ਦੇਸ਼ ਦਾ ਨਾਮ ਲੈ ਕੇ ਗਿਆ ਹੈ। ਇਹ ਕਹਿਣਾ ਕਿ ਉਹਦੀ Citizenship ਲੈ ਲਓ, ਇਹ ਥੋੜ੍ਹਾ ਜ਼ਿਆਦਾ ਹੋ ਗਿਆ ਔਰ ਮੈਨੂੰ ਲੱਗਦਾ ਹੈ ਚੀਪ ਪਬਲਿਸਿਟੀ ਸਟੰਟ ਕਰਕੇ ਉਹ ਐਸੋਸੀਏਸ਼ਨ ਇਹੋ ਜਿਹਾ ਕੰਮ ਕੀਤਾ। ਇਹ ਮਤਲਬ ਜਿਹਨੂੰ ਕਹਿੰਦਾ ਛਿਛੋਰੀ ਜਿਹੀ ਹਰਕਤ ਵਾਲਾ ਮਾਮਲਾ ਹੈ। ਨਹੀਂ ਤੇ Diljit Dosanjh ਵਕਨ ਦਾ ਕਲਾਕਾਰ ਸਾਰੇ ਹਿੰਦੁਸਤਾਨ ਦੀ ਮਾਨ ਹੈ। ਪਾਕਿਸਤਾਨ ਦਾ ਵਿਰੋਧ ਬਹੁਤ ਅੱਛੀ ਗੱਲ ਹੈ, ਪਾਕਿਸਤਾਨ ਦਾ ਵਿਰੋਧ ਹੋਣਾ ਹੀ ਚਾਹੀਦਾ ਹੈ, ਉਹ ਆਤੰਕਵਾਦੀ ਦੇਸ਼ ਹੈ, ਉਹਦਾ ਵਿਰੋਧ ਹੋਣਾ ਹੀ ਚਾਹੀਦਾ ਹੈ ਔਰ ਉਹ ਸਾਰੇ ਐਕਟਰਸ ਦਾ ਵੀ ਵਿਰੋਧ ਹੋਣਾ ਚਾਹੀਦਾ ਹੈ ਜੋ ਪਾਕਿਸਤਾਨ ਦੇ ਐਕਟਰਸ ਨੇ, ਉਹ ਪਾਕਿਸਤਾਨ ਦੇ ਸਮਰਥਨ ਵਿੱਚ ਖੜ੍ਹੇ ਦਿਖਦੇ ਹੋਣਗੇ। ਉਹਨਾਂ ਚੋਂ ਕਿਸੇ ਦਾ ਬਿਆਨ ਵੀ ਪਾਕਿਸਤਾਨ ਦੇ ਟੈਰਰਿਜ਼ਮ ਦੇ ਖਿਲਾਫ ਨਹੀਂ ਆਇਆ, ਇਹ ਵੀ ਸਮਝ ਲੱਗਦੀ ਗੱਲ। ਪਰ ਕਿਸੇ ਦੀ ਨਾਗਰਿਕਤਾ ਲੈਣਾ ਇਹ ਵੱਡੀ ਗੱਲ ਹੈ।
Diljit Dosanjh ਦੀ SardaarJi3 film ਆ ਰਹੀ ਹੈ ਤਾਂ ਉਸ ਨੂੰ ਲੈ ਕੇ ਵਿਵਾਦ ਭਖ ਗਿਆ ਕਿ ਉਹਦੇ 'ਚ ਇੱਕ ਪਾਕਿਸਤਾਨੀ ਕਲਾਕਾਰ ਕਿਉਂ। BJP ਦੇ ਸੀਨੀਅਰ ਲੀਡਰ ਸਰਦਾਰ RP Singh ਸਾਡੇ ਨਾਲ ਮੌਜੂਦ ਨੇ, ਉਹਨਾਂ ਨੇ ਦਿਲਜੀਤ ਦੇ ਹੱਕ 'ਚ ਆਪਣੀ ਆਵਾਜ਼ ਬੁਲੰਦ ਕੀਤੀ, ਉਹਨਾਂ ਨਾਲ ਗੱਲ ਕਰਾਂਗੇ। RP Singh ਸਾਹਿਬ, ਜਿਸ ਤਰੀਕੇ ਦੇ ਨਾਲ ਦਿਲਜੀਤ ਨੂੰ ਲੈ ਕੇ ਕੰਟਰੋਵਰਸੀ ਹੋ ਰਹੀ ਹੈ ਕਿ ਉਹਨਾਂ ਨੇ ਆਪਣੀ ਫਿਲਮ 'ਚ ਪਾਕਿਸਤਾਨੀ ਕਲਾਕਾਰ ਨੂੰ ਲਿਆ, ਤੁਸੀਂ ਉਹਨਾਂ ਦੇ ਹੱਕ 'ਚ ਖੜੇ ਹੋਏ ਨਜ਼ਰ ਆਉਂਦੇ ਹੋ।
ਨਹੀਂ, ਮੇਰਾ ਜਿਹੜਾ ਮਾਮਲਾ ਉਹ FWIC ਇੱਕ ਕੋਈ EMPLOYEES association ਹੈ, ਵੈਸਟਰਨ ਇੰਡੀਆ ਦੀ ਫਿਲਮ EMPLOYEES association ਹੈ। ਉਹਨਾਂ ਕਿਹਾ ਕਿ ਦਿਲਜੀਤ ਦੀ Citizenship ਲੈ ਲਈ ਜਾਏ। ਮੇਰਾ ਇਸ ਗੱਲ ਤੋਂ ਵਿਰੋਧ ਹੈ ਕਿ ਇੱਕ ਕਲਾਕਾਰ ਹੈ, ਉਹਨੇ ਦੇਸ਼ ਦਾ ਮਾਣ ਵਧਾਇਆ ਹੈ, ਦੇਸ਼ ਦਾ ਨਾਮ ਵਧਾਇਆ ਹੈ, ਦੁਨੀਆ 'ਚ ਦੇਸ਼ ਦਾ ਨਾਮ ਲੈ ਕੇ ਗਿਆ ਹੈ। ਉਹਦੀ ਫਿਲਮ ਵਿੱਚ ਪਹਿਲਗਾਮ ਹੋਣ ਤੋਂ ਪਹਿਲੇ ਕੋਈ ਪਾਕਿਸਤਾਨੀ ਐਕਟਰੈਸ ਸੀ। ਮੈਂ ਇੱਥੇ ਤੱਕ ਹੱਕ 'ਚ ਹਾਂ ਕਿ ਤੁਸੀਂ ਉਸ ਫਿਲਮ ਨੂੰ ਬੈਨ ਕਰ ਦਿਓ, ਉਹ ਫਿਲਮ ਨੂੰ ਇੱਥੇ ਰਿਲੀਜ਼ ਨਾ ਹੋਣ ਦਿਓ। ਬਾਕੀ ਵੀ ਉਹ ਪਾਕਿਸਤਾਨੀ ਐਕਟਰਸ ਇੱਥੇ ਨਾ ਕੰਮ ਕਰਨ, ਇਹਦੀ ਵੀ ਚਿੰਤਾ ਕਰੋ, ਅੱਛੀ ਗੱਲ ਹੈ। ਪਰੰਤੂ ਇਹ ਕਹਿਣਾ ਕਿ ਉਹਦੀ Citizenship ਲੈ ਲਓ, ਇਹ ਥੋੜ੍ਹਾ ਜ਼ਿਆਦਾ ਹੋ ਗਿਆ ਔਰ ਮੈਨੂੰ ਲੱਗਦਾ ਹੈ ਚੀਪ ਪਬਲਿਸਿਟੀ ਸਟੰਟ ਕਰਕੇ ਉਹ ਐਸੋਸੀਏਸ਼ਨ ਇਹੋ ਜਿਹਾ ਕੰਮ ਕੀਤਾ। ਇਹ ਮਤਲਬ ਜਿਹਨੂੰ ਕਹਿੰਦਾ ਛਿਛੋਰੀ ਜਿਹੀ ਹਰਕਤ ਵਾਲਾ ਮਾਮਲਾ ਹੈ। ਨਹੀਂ ਤੇ Diljit Dosanjh ਵਕਨ ਦਾ ਕਲਾਕਾਰ ਸਾਰੇ ਹਿੰਦੁਸਤਾਨ ਦੀ ਮਾਨ ਹੈ, ਜਿਹਨੂੰ ਸਾਰੇ ਹਿੰਦੁਸਤਾਨੀ ਨੂੰ ਜਿੱਥੇ ਮਾਣ ਹੈਗਾ। ਔਰ ਅਗਰ ਇਸੀ ਪੈਰਾਮੀਟਰ 'ਤੇ ਜਾਣਾ ਹੈ ਤੇ ਸ਼ਾਮੀ TV channel 'ਤੇ ਕਈ ਸਾਰੇ ਐਂਕਰ ਨੇ ਜਿਹੜੇ ਪਾਕਿਸਤਾਨੀ ਬੁਲਾਰੇ ਨੂੰ ਨਾਲ ਬਿਠਾ ਕੇ ਉਹਨਾਂ ਦੀ ਡਿਬੇਟ ਕਰਦੇ ਨੇ, ਤੇ ਉਹਨਾਂ ਨੂੰ ਵੀ ਪ੍ਰਤੀਬੰਧ ਲਾਉਣਾ ਚਾਹੀਦਾ, ਉਹਨਾਂ ਦੀ ਵੀ Citizenship ਲੈਣੀ ਚਾਹੀਦੀ ਹੈ। ਜਾਂ ਇੱਦਾਂ ਹੀ ਹੁਣੇ ਥੋੜ੍ਹੇ ਦਿਨ ਪਹਿਲੇ ਪਹਿਲਗਾਮ ਹੋਣ ਤੋਂ ਇੱਕ ਮਹੀਨਾ ਪਹਿਲੇ ਕ੍ਰਿਕਟ ਦਾ ਮੈਚ ਹੋਇਆ ਸੀ ਦੁਬਈ 'ਤੇ, ਤੇ ਜੋ ਹੋ ਗਿਆ ਉਸ 'ਤੇ ਅਸੀਂ ਬਾਰ-ਬਾਰ ਜਾਣ ਕੇ ਸ਼ਰਾਰਤਪੂਰਨ ਢੰਗ ਨਾਲ ਇੱਕ ਹਲਕੀ ਪਬਲਿਸਿਟੀ ਦੇ ਚਲਦੇ ਹੋਏ ਇਹੋ ਜਿਹਾ ਬਿਆਨਬਾਜ਼ੀ ਕਰੀ, ਅੱਛੀ ਗੱਲ ਨਹੀਂ। ਮੈਂ ਅਪੇਕਸ਼ਾ ਕਰਦਾ ਕਿ ਜਿਹੜੀ ਆਰਗੇਨਾਈਜੇਸ਼ਨ ਹੈ ਉਹ ਇਸ 'ਤੇ ਮੁੜ ਇੱਥੇ ਚਿੰਤਾ ਕਰੇਗੀ ਔਰ ਇੰਸ਼ੋਰ ਕਰੇਗੀ ਕਿ ਆਪਣਾ ਬਿਆਨ ਵਾਪਸ ਲੈਣ। ਮੈਂ ਫਿਰ ਕਹਿ ਰਿਹਾ, ਫਿਲਮ ਬੈਨ ਹੋਏ, ਐਕਟਰ ਬੈਨ ਹੋਣ, ਉਹ ਆਪਣੀ ਜਗ੍ਹਾ ਹੈ। ਤੁਸੀਂ ਫਿਲਮ ਨੂੰ ਰਿਲੀਜ਼ ਨਾ ਹੋਣ ਦਿਓ, ਉਹ ਬਿਲਕੁਲ ਠੀਕ ਹੋ ਸਕਦਾ, ਉਹ ਆਪਣੀ ਜਗ੍ਹਾ ਠੀਕ ਹੈ। ਪਰੰਤੂ ਇਹ ਕਹਿ ਦੇਣਾ ਕਿ ਕਿਸੇ ਦੀ Citizenship ਲੈ ਲਓਗੇ ਕਿਉਂਕਿ ਉਹ ਪਹਿਲਗਾਮ ਹੋਣ ਤੋਂ ਪਹਿਲੇ ਕਿਸੇ ਇੱਕ ਐਕਟਰੈਸ ਨਾਲ ਕੰਮ ਕਰ ਚੁੱਕਾ ਹੈ ਜੋ ਕਿ ਪਾਕਿਸਤਾਨੀ ਸੀ, ਉਹ ਠੀਕ ਨਹੀਂ।
ਸਿੰਘ ਸਾਹਿਬ, ਤੁਹਾਨੂੰ ਲੱਗਦਾ ਹੈ ਕਿ ਦਿਲਜੀਤ ਨੂੰ ਇਸ ਕਰਕੇ ਟਾਰਗੇਟ ਕੀਤਾ ਜਾ ਰਿਹਾ, ਸਿੱਖ ਹੈ, ਕੱਲਾ?
ਨਹੀਂ, ਅੱਜ ਹਿੰਦੁਸਤਾਨ ਵਿੱਚ ਕੁਝ ਲੋਕੀ, ਮੈਂ ਕਹਿੰਦਾ ਸਿੱਖ ਕਰਕੇ ਨਹੀਂ, ਕਿਉਂਕਿ ਉਹ ਕੁਝ ਲੋਕਾਂ ਨੂੰ ਚੀਪ ਪਬਲਿਸਿਟੀ ਲੈਣ ਕਰਕੇ ਲੱਗਦਾ ਕਿ ਮੌਕਾ ਮਿਲ ਗਿਆ ਹੈ, ਔਰ ਇੱਕ ਇਸ ਵੇਲੇ ਉੱਦਾਂ ਦਾ ਦੇਸ਼ ਵਿੱਚ ਮੂਡ ਵੀ ਹੈ ਜੋ ਕਿ ਜਾਇਜ਼ ਵੀ ਹੈ। ਪਾਕਿਸਤਾਨ ਦਾ ਵਿਰੋਧ ਦੇਸ਼ ਵਿੱਚ ਹੈਗਾ, ਉਸ ਨੂੰ ਰਾਈਡ ਕਰਦੇ ਹੋਏ ਲੋਕਾਂ ਨੂੰ ਲੱਗਦਾ ਕਿ ਅਸੀਂ ਕੁਝ ਇਹੋ ਜਿਹਾ ਬਿਆਨਬਾਜ਼ੀ ਦੇਵਾਂਗੇ ਤੇ ਅਸੀਂ ਖਬਰਾਂ 'ਚ ਆ ਜਾਵਾਂਗੇ, ਔਰ Diljit Dosanjh ਦਾ ਮੋਢਾ ਯੂਜ਼ ਕਰਕੇ ਜਾਂ ਉਹਨੂੰ ਯੂਜ਼ ਕਰਕੇ ਅਸੀਂ ਬਿਆਨਬਾਜ਼ੀ ਕਰਾਂਗੇ ਤਾਂ ਅਸੀਂ ਖਬਰਾਂ 'ਚ ਰਹਾਂਗੇ, ਪਰੰਤੂ ਗਲਤ ਹੈਗਾ। ਮੇਰਾ ਹੁਣ ਵੀ ਕਹਿਣਾ ਹੈ ਕਿ ਫਿਲਮ ਬੈਨ ਕਰਨੀ ਚਾਹੀਦੀ ਹੈ, ਉਹ ਵੀ ਠੀਕ ਹੈ। ਐਕਟਰਸ ਬੈਨ ਹੋਣ, ਉਹ ਵੀ ਠੀਕ ਹੈ। ਪਾਕਿਸਤਾਨੀ ਐਕਟਰਸ ਨਾਲ ਕੰਮ ਨਾ ਹੋਏ, ਉਹ ਵੀ ਠੀਕ ਹੈ। ਪਰ ਕਿਸੇ ਨਾਗਰਿਕ ਦੀ Citizenship ਲੈਣ ਦੀ ਗੱਲ ਕਰਨਾ, ਕਿਸੇ ਦੀ Citizenship ਦੇ ਕੁਐਸਚਨ ਮਾਰਕ ਕਰਨਾ, ਇਹ ਠੀਕ ਨਹੀਂ।
ਅਕਸ਼ੇ ਕੁਮਾਰ ਕੈਨੇਡੀਅਨ ਸਿਟੀਜ਼ਨ ਰਹੇ, ਹਿੰਦੁਸਤਾਨ 'ਚ ਕੰਮ ਕਰਦੇ ਰਹੇ, ਬਹੁਤ ਸਾਰੇ ਇਹੋ ਜਿਹੇ ਹੋਰ ਵੀ ਐਕਟਰ ਐਕਟਰੈਸ ਹੈਗੇ ਨੇ, ਉਹਨਾਂ ਨੇ ਹਾਲਾਂਕਿ ਹੁਣ ਛੱਡ ਦਿੱਤੀ, ਉਹ ਇੰਡੀਅਨ ਸਿਟੀਜ਼ਨ ਹੋ ਗਏ ਨੇ। ਤੁਹਾਨੂੰ ਲੱਗਦਾ ਹੈ ਕਿ ਇੱਕ ਦਿਲਜੀਤ ਨੂੰ ਇਸ ਕਰਕੇ ਟਾਰਗੇਟ ਵੀ ਕੀਤਾ ਜਾ ਰਿਹਾ ਹੈ ਕਿ ਪਿਛਲੇ ਕੁਝ ਸਮੇਂ ਦਿਲਜੀਤ ਦੀ ਚੜ੍ਹਾਈ ਜ਼ਿਆਦਾ ਹੋਈ, ਦਿਲਜੀਤ ਜ਼ਿਆਦਾ ਫੇਮਸ ਹੋ ਗਿਆ?
ਦੇਖੋ, ਇਹ ਇੰਟਰਨਲ ਫਿਲਮ ਇੰਡਸਟਰੀ ਦਾ ਮਾਮਲਾ ਹੋਣਾ ਹੈ, ਕਿਉਂਕਿ ਅੱਜ ਦਿਲਜੀਤ ਸਿਰਫ ਪੰਜਾਬ ਦਾ ਐਕਟਰ ਨਹੀਂ ਰਿਹਾ। ਅੱਜ ਉਹ ਦਿਲਜੀਤ ਨੈਸ਼ਨਲ ਔਰ ਇੰਟਰਨੈਸ਼ਨਲ ਲੈਵਲ ਤੇ ਉਹਨੇ ਆਪਣਾ ਨਾਮ ਔਰ ਆਪਣੀ ਛਾਪ ਛੱਡਤੀ ਹੈ, ਔਰ ਉਹਦੇ ਸੀਰੀਜ਼, ਉਹਦੇ OTT, ਉਹਦੇ ਬਾਕੀ ਜਿਹੜੇ ਪ੍ਰੋਗਰਾਮਸ ਨੇ ਬਹੁਤ ਹਿੱਟ ਹੋ ਰਹੇ ਨੇ। ਤੇ ਮੈਨੂੰ ਲੱਗਦਾ ਹੋ ਸਕਦਾ ਉਹਨਾਂ ਦਾ ਕੁਝ ਇੰਟਰਨਲ ਵੀ ਮਾਮਲਾ ਹੋਏ ਕਿ ਕੁਝ ਜਿਹੜੇ ਬਾਕੀ ਐਕਟਰਸ ਨੇ ਉਹਨਾਂ ਨੂੰ ਦਿੱਕਤ ਹੁੰਦੀ ਹੋਏ, ਇਸ ਕਰਕੇ ਵੀ ਕੁਝ ਲੋਕਾਂ ਨੂੰ ਪੁਸ਼ ਕਰਤਾ ਜਾਂਦਾ ਹੋਏ ਕਿ ਵੀ ਨਹੀਂ, ਤੁਸੀਂ ਇਹਦੇ ਖਿਲਾਫ ਬਿਆਨ ਦਿਓ ਤਾਂ ਕਿ ਇਹਦੇ ਖਿਲਾਫ ਮਾਹੌਲ ਖੜਾ ਹੋਏ, ਇਹਦੀ ਫਿਲਮਾਂ ਜਾਂ ਇਹਦੇ ਜਿਹੜੇ ਟੀਵੀ ਪ੍ਰੋਗਰਾਮਸ ਲੋਕੀ ਨਾ ਵੇਖਣ। ਮੈਂ ਫਿਰ ਵੀ ਕਹਿੰਦਾ ਉਹ ਰਾਈਵਲਰੀ ਵੀ ਠੀਕ ਹੋ ਸਕਦੀ ਹੈ ਥੋੜੀ, ਚਲੋ, ਕਿਉਂਕਿ ਇਹ ਕਿਸੇ ਵੀ ਡੋਮੇਨ ਵਿੱਚ ਹੁੰਦਾ ਹੈ, ਕਿਸੇ ਵੀ ਜਿਹੜਾ ਡੋਮੇਨ ਹੈ ਉਹਦੇ 'ਚ ਲੋਕੀ ਇੱਕ ਦੂਜੇ ਦੇ ਨਾਲ ਰਾਈਵਲਰੀ ਕਰਦੇ ਨੇ, ਪ੍ਰਤੀਸਪਰਧਾ ਕਰਦੇ ਨੇ, ਪਰ ਇਹ ਠੀਕ ਨਹੀਂ ਕਹਿਣਾ ਕਿ ਕਿਸੇ ਦੀ ਨਾਗਰਿਕਤਾ ਲੈ ਲਈ ਜਾਏ, ਕਿਸੇ ਦੀ Citizenship ਲੈ ਲਈ ਜਾਏ, ਇਹ ਬਿਲਕੁਲ ਠੀਕ ਨਹੀਂ।
ਮੇਰਾ ਆਖਰੀ ਸਵਾਲ ਹੈ, ਜਸਬੀਰ ਜੱਸੀ ਵੀ ਉਹਨਾਂ ਦੇ ਹੱਕ 'ਚ ਨਿਤਰੇ ਤਾਂ ਉਹਨਾਂ ਦੇ ਖਿਲਾਫ ਇੱਕ ਕੰਪਲੇਂਟ ਜਿਹੜੀ ਹੈ ਉਹ ਪਾਰਲੀਮੈਂਟ ਸਟਰੀਟ ਥਾਣੇ 'ਚ ਦੇ ਦਿੱਤੀ ਗਈ ਕਿ ਉਹ ਪਾਕਿਸਤਾਨ ਦੇ ਸਪੋਰਟਰ ਨੇ, ਉਹਨਾਂ ਦੇ ਖਿਲਾਫ ਵੀ ਕਾਫੀ ਗੱਲਾਂ ਕਹੀਆਂ ਗਈਆਂ ਨੇ।
ਦੇਖੋ, ਮੈਨੂੰ ਜੱਸੀ ਦਾ ਪਤਾ ਨਹੀਂ ਜੱਸੀ ਨੇ ਕੀ ਬਿਆਨ ਦਿੱਤਾ ਔਰ ਕਿਉਂ ਦਿੱਤਾ ਔਰ ਉਹਦਾ ਬੈਕਗ੍ਰਾਉਂਡ ਕੀ ਹੈ, ਪਰੰਤੂ ਮੈਂ ਫਿਰ ਕਹਾਂਗਾ ਜੀ, ਪਾਕਿਸਤਾਨ ਦਾ ਵਿਰੋਧ ਬਹੁਤ ਅੱਛੀ ਗੱਲ ਹੈ, ਪਾਕਿਸਤਾਨ ਦਾ ਵਿਰੋਧ ਹੋਣਾ ਹੀ ਚਾਹੀਦਾ ਹੈ, ਉਹ ਆਤੰਕਵਾਦੀ ਦੇਸ਼ ਹੈ, ਉਹਦਾ ਵਿਰੋਧ ਹੋਣਾ ਹੀ ਚਾਹੀਦਾ ਹੈ, ਔਰ ਉਹ ਸਾਰੇ ਐਕਟਰਸ ਦਾ ਵੀ ਵਿਰੋਧ ਹੋਣਾ ਚਾਹੀਦਾ ਹੈ ਜੋ ਪਾਕਿਸਤਾਨ ਦੇ ਐਕਟਰਸ ਨੇ, ਉਹ ਪਾਕਿਸਤਾਨ ਦੇ ਸਮਰਥਨ ਵਿੱਚ ਖੜੇ ਦਿਖਦੇ ਹੋਣਗੇ। ਉਹਨਾਂ ਚੋਂ ਕਿਸੇ ਦਾ ਬਿਆਨ ਵੀ ਪਾਕਿਸਤਾਨ ਦੇ ਟੈਰਰਿਜ਼ਮ ਦੇ ਖਿਲਾਫ ਨਹੀਂ ਆਇਆ, ਇਹ ਵੀ ਸਮਝ ਲੱਗਦੀ ਗੱਲ। ਪਰ ਕਿਸੇ ਦੀ ਨਾਗਰਿਕਤਾ ਲੈਣਾ ਇਹ ਵੱਡੀ ਗੱਲ ਹੈ, Citizenship ਦੇ ਪ੍ਰਸ਼ਨ ਕਰਨਾ, ਉਹਦੇ ਬੇਸਿਕ ਸਿਧਾਂਤ ਦੇ ਉੱਤੇ, ਉਹਦੀ ਬੇਸਿਕ ਰਾਈਟਸ ਉੱਤੇ ਕੁਐਸਚਨ ਕਰਨਾ, ਇਹ ਠੀਕ ਨਹੀਂ।
RPSingh Diljit ਦੇ ਨਾਲ ਖੜੇ ਨੇ?
ਨਹੀਂ, ਮੈਂ ਦਿਲਜੀਤ ਦੇ ਨਾਲ ਇਸ ਪੱਖ 'ਚ ਖਲੋਤਾ ਕਿ ਉਹਦੀ Citizenship ਲੈਣ ਦਾ ਹੱਕ ਕਿਸੇ ਨੂੰ ਨਹੀਂ।
ਉਹਦੀ Citizenship ਦੇ ਉੱਤੇ ਕੁਐਸਚਨ ਮਾਰਕ ਲਾਉਣ ਦਾ ਕਿਸੇ ਨੂੰ ਹੱਕ ਨਹੀਂ। ਦਿਲਜੀਤ ਸਾਡੇ ਪੂਰੇ ਦੇਸ਼ ਦਾ ਇੱਕ ਸਨਮਾਨਿਤ ਐਕਟਰ ਹੈ ਔਰ ਸਾਰੇ ਦੇਸ਼ ਨੂੰ ਉੱਤੇ ਮਾਣ ਹੈ।
ਦੇਸ਼ ਭਗਤ ਮੰਨਦੇ ਹੋ ਤੁਸੀਂ ਵੀ ਦਿਲਜੀਤ ਨੂੰ?
ਮੈਂ ਕਹਿ ਰਿਹਾ ਜੀ, ਦਿਲਜੀਤ ਨੂੰ ਪੂਰੇ ਦੇਸ਼ ਤੇ ਮਾਣ ਹੈ ਔਰ ਉਹ ਠੀਕ ਹੈ, ਇੱਕ ਫਿਲਮ ਵਿੱਚ ਕਿਸੇ 'ਚ ਕੋਈ ਪਾਕਿਸਤਾਨੀ ਐਕਟਰ ਸਨ, ਉਹਨੇ ਕੰਮ ਕਰ ਲਿਆ। ਮੈਂ ਤਾਂ ਹੁਣੇ ਕਹਿ ਰਿਹਾ ਕਿ ਕਿਰਪਾ ਕਰਕੇ ਸ਼ਾਮੀ ਜਿਹੜੇ ਟੀਵੀ ਐਂਕਰ ਆਪਣੇ ਟੀਵੀ ਡਿਬੇਟਸ ਤੇ ਜਿਹੜੇ ਪਾਕਿਸਤਾਨੀ ਬੁਲਾਰੇ ਬਿਠਾਉਂਦੇ ਨੇ ਔਰ ਅਲੱਗ-ਅਲੱਗ ਪੋਲੀਟੀਕਲ ਪਾਰਟੀ ਤੋਂ ਬਿਠਾਉਂਦੇ ਨੇ, ਉਸ ਪੋਲੀਟੀਕਲ ਪਾਰਟੀ ਤੋਂ ਵੀ ਬਿਠਾਉਂਦੇ ਨੇ ਔਰ ਜਿਹੜੇ ਕਿ ਜਿਹੜੀ ਇਸ ਵੇਲੇ ਰੂਲਿੰਗ ਹੈ, ਜਿਹਦੇ ਕਰਕੇ ਦੇਸ਼ ਵਿੱਚ ਆਤੰਕਵਾਦ ਹੋ ਰਿਹਾ, ਜਾਂ ਆਰਮੀ ਦੇ ਵੀ ਨੁਮਾਇੰਦੇ ਜਿਹੜੇ ਐਕਸ ਜਨਰਲ ਨੇ, ਉਹਨਾਂ ਨੂੰ ਬਿਠਾਉਂਦੇ ਨੇ, ਉਹਨਾਂ ਦੇ ਖਿਲਾਫ ਐਕਸ਼ਨ ਦੀ ਗੱਲ ਕਿਉਂ ਨਹੀਂ ਕਰਦੇ? ਉਹਨਾਂ ਦੀ Citizenship ਲੈਣ ਦੀ ਗੱਲ ਕਿਉਂ ਨਹੀਂ ਕਰਦੇ? ਜਿਹੜੀ ਮੂਲ ਗੱਲ ਹੈ, ਵਿਰੋਧ ਬਿਲਕੁਲ ਜਾਇਜ਼ ਹੈ, ਪਰੰਤੂ Diljit Dosanjh ਦੀ Citizenship ਦੇ ਉੱਤੇ ਕੁਐਸਚਨ ਮਾਰਕ ਕਰਨਾ ਇਹ ਠੀਕ ਨਹੀਂ।
RP Singh ਸਾਹਿਬ, ਦਿਲਜੀਤ ਸੌਫਟ ਟਾਰਗੇਟ ਬਣ ਗਿਆ ਕੀ?
ਦਿਲਜੀਤ ਕਿਉਂਕਿ ਇੱਕ ਅੱਛਾ ਐਕਟਰ ਹੈ, ਇੱਕ ਉਹਨੇ ਨਾਮ ਕਮਾਇਆ ਹੈ ਪਿਛਲੇ 3-4 ਸਾਲਾਂ ਵਿੱਚ, ਉਹਦੀ ਜਿਹੜੀ ਸ਼ਖਸੀਅਤ ਹੈ ਉਹ ਬਹੁਤ ਵੱਡੀ ਹੋ ਗਈ ਹੈ। ਮੈਨੂੰ ਲੱਗਦਾ ਹੈ ਇਸ ਕਰਕੇ ਵੀ ਉਹ ਸੌਫਟ ਟਾਰਗੇਟ ਬਣ ਗਿਆ। ਪਰ ਫਿਰ ਮੈਂ ਰਿਪੀਟ ਕਰਾਂਗਾ, ਜਿੱਥੇ ਤੱਕ ਪਾਕਿਸਤਾਨ ਦੇ ਐਕਟਰਸ ਦੀ ਗੱਲ ਹੈ, ਉਹਦਾ ਵਿਰੋਧ ਕਰੋ, ਪਾਕਿਸਤਾਨ ਫਿਲਮਾਂ ਦਾ ਵਿਰੋਧ ਕਰੋ, ਉਹਨਾਂ ਦੇ ਕੰਟੈਂਟ ਦਾ ਵਿਰੋਧ ਕਰੋ, ਉਹਨਾਂ ਦੇ ਇੱਥੋਂ ਸਮਾਨ ਦਾ ਵਿਰੋਧ ਕਰੋ, ਬਾਇਕਾਟ ਕਰੋ, ਉਹਨਾਂ ਦੀ ਫਿਲਮਾਂ ਦਾ ਬਾਇਕਾਟ ਕਰੋ, ਉਹਨਾਂ ਦੇ ਐਕਟਰ ਕਿਸੇ ਫਿਲਮ ਵਿੱਚ ਕੰਮ ਕਰੇ ਉਹਦਾ ਵੀ ਬਾਇਕਾਟ ਕਰ ਸਕਦੇ ਹੋ, ਪਰ ਕਿਸੇ ਦੀ ਨਾਗਰਿਕਤਾ, Citizenship ਉੱਤੇ ਕੁਐਸਚਨ ਮਾਰਕ ਕਰਨਾ ਇਹ ਠੀਕ ਨਹੀਂ ਔਰ ਕਿਸੇ ਦੇ ਕਿਰਦਾਰ ਉੱਤੇ ਕੁਐਸਚਨ ਮਾਰਕ ਕਰਨਾ, ਉਹ ਵੀ Diljit Dosanjh ਵਕਨ ਦੇ ਵਿਅਕਤੀ ਦੇ ਕਿਰਦਾਰ ਉੱਤੇ ਕੁਐਸਚਨ ਮਾਰਕ ਕਰਨਾ ਇਹ ਠੀਕ ਨਹੀਂ।
ਬਹੁਤ ਧੰਨਵਾਦ। ਤੇ ਇਹ ਸਨ ਸਾਡੇ ਨਾਲ ਸਰਦਾਰ RP Singh. Cameraman ਕਮਲ ਦੇ ਨਾਲ ਹਰਪ੍ਰੀਤ ਸਿੰਘ, PTC News, Delhi.